ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ, ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਨਹੀਂ, ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਅੱਛਾ, ਡੱਲੇਵਾਲ ਸਾਹਿਬ ਬਿਮਾਰ ਪਏ ਜੀ।
ਨਹੀਂ, ਪਹਿਲ ਤੁਸੀਂ ਕਰ ਲਓ।
ਮੈਂ ਤਾਂ ਹੱਥ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ,
ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ, ਕੋਈ ਡੇਟ ਟਾਈਮ ਰੱਖ ਲਓ।
ਨਹੀਂ ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ
ਨਹੀਂ, ਗੱਲ ਤਾਂ ਉੱਥੇ ਹੀ ਆ ਗਈ ਨਾ ਜੀ। ਨਹੀਂ ਨਹੀਂ ਨਹੀਂ, ਤੁਸੀਂ
ਮੈਂ ਆਪਣੇ ਵੱਲੋਂ ਹੀ
ਸੱਦਾ ਦਿਓਗੇ ਉਹਨਾਂ ਨੂੰ?
ਵੀ
ਮੈਂ
ਹਾਂਜੀ, ਤੁਸੀਂ ਆਪਣੇ ਵੱਲੋਂ ਬੋਲੋ।
ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮੇਰੇ ਨਾਲ।
ਉਹ ਮੈਂ ਤਾਂ ਨਹੀਂ ਕਹਿੰਦਾ, ਉਹਨਾਂ ਨੇ ਕਹਿਣਾ ਵੀ ਤੁਸੀਂ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ।
ਤੁਸੀਂ ਚੱਲ ਜਾਓ ਜੀ ਫਿਰ।
ਨਹੀਂ ਨਹੀਂ
ਨਹੀਂ, ਗੱਲ ਤਾਂ ਉੱਥੇ ਹੀ ਹੈ।
ਅੱਛਾ ਡੱਲੇਵਾਲ ਸਾਹਿਬ, ਬਿੱਟੂ ਸਾਹਿਬ,
ਨਹੀਂ, ਮੈਂ ਤਾਂ ਮੈਂ ਮੈਂ ਕਹਿਣਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ ਆਉਣਾ।
ਤੁਸੀਂ ਉਹ ਤੁਸੀਂ ਉਹਨਾਂ ਨੂੰ ਕਹਿ ਦਿਓ, ਮੀਡੀਆ ਰਾਹੀਂ ਉਹਨਾਂ ਨੂੰ ਤੁਸੀਂ ਕਹਿ ਦਿਓ।
ਮੈਂ
ਡੱਲੇਵਾਲ ਸਾਹਿਬ ਬਿਮਾਰ, ਉਹ ਬਿਮਾਰ ਹੈ, ਬਹਾਨਾ
ਡੱਲੇਵਾਲ ਸਾਹਿਬ ਕੋਲ ਜਾਓਗੇ ਉਹਨਾਂ ਦਾ ਪਤਾ ਲੈਣ? ਕਿਉਂਕਿ ਬਿਮਾਰ ਨੇ, ਲਾਸਟ ਆ ਰਹੇ।
ਬੀਇੰਗ ਕਿਸਾਨ ਉਹਨਾਂ ਦਾ ਪਤਾ ਲੈਣ
ਅਸੀਂ ਅਸੀਂ ਅਲਾਊਡ ਨਹੀਂ ਗੇ, ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਉੱਥੇ ਪ੍ਰੋਗਰਾਮ ਰੱਖਿਆ ਸੀ ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ, ਮੈਨੂੰ ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਵੀ ਤੁਸੀਂ ਇੱਕ ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ।
ਕਰਸੀ ਕਾਲ ਹੀ।
ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ ਪੰਜ ਸੌ ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ ਸੀ, ਪੰਜ ਸੌ ਬੰਦਾ। ਆ ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ ਪੰਜ ਸੌ ਬੰਦਾ, ਮੈਂ ਨਿਹੱਤਾ, ਪੰਜ ਸੌ ਬੰਦੇ ਨੇ ਮੈਨੂੰ ਮਾਰਨ ਪੈ ਗਿਆ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦੋ, ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ। ਮੈਂ ਤਾਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ ਚਾਹੁੰਦੇ ਬਿਨਾਂ ਬੁਲਾਏ।
ਮੈਂ ਕਿਸੇ ਤੇ ਐਫ ਆਈ ਆਰ ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣਾ? ਮੈਂ ਕਿਸੇ ਤੇ ਐਫ ਆਈ ਆਰ ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ ਤਿੰਨ ਸੌ ਸੱਤ 'ਚ ਜਾਂਚ ਬੰਨੇਗੇ ਕਿੰਨੇ ਲੋਕ, ਮੁੜ ਕੇ ਕੌਣ? ਮੈਂ ਅੱਜ ਵੀ ਇਹੀ ਕਹਿਣਾ ਵੀ ਮੈਂ ਤਾਂ ਬੋਲ ਦਿੰਨਾ, ਮੇਰੀ ਇੱਕ ਆਦਤ ਆ, ਮੈਂ ਜੋ ਮਨ ਚ ਆ ਮੇਰੇ ਮੈਂ ਕਹਿ ਦਿੰਨਾ ਗੱਲ, ਮੈਂ ਕਦੇ ਕਦੇ ਵੀ ਲਕੋਈ ਨਹੀਂ। ਮੈਂ ਕਿ ਮੇਰੇ ਜਿੰਨਾ ਕੌਣ ਖੁਸ਼ਕਿਸਮਤ ਹੋਊਗਾ ਜੇ ਮੈਂ ਅੱਜ ਮੰਤਰੀ ਬਣਿਆ Punjab ਵੱਲੋਂ, ਤੇ ਮੈਨੂੰ ਬਣਾਇਆ ਵੀ ਕੀ ਕਾਹਦੇ ਲਈ ਆ? ਜੇ ਮੇਰੇ ਬੰਦੇ ਮੇਰੇ ਨਾਲ ਹੀ ਗੱਲ ਨਹੀਂ ਕਰਨਗੇ ਜਾਂ ਮੈਂ ਉਹਨਾਂ ਨਾਲ ਨਹੀਂ ਕਰੂੰਗਾ, ਮੇਰਾ ਮੰਤਰੀ ਬਣਨ ਦਾ ਫਾਇਦਾ ਵੀ ਕੀ ਆ ਜੀ? ਹੁਣ ਗੱਲ ਤਾਂ ਇਹ ਆ ਵੀ ਉਹ ਮੈਨੂੰ ਇਹ ਇਸ ਗੱਲ ਜੋਗਾ ਸਮਝਦੇ ਆ ਜਾਂ ਨਹੀਂ ਸਮਝਦੇ ਤਾਂ ਉਹਨਾਂ ਤੇ ਆ। ਮੈਂ ਤਾਂ ਕਹਿ ਹੀ ਸਕਦਾ, ਮੈਂ ਪਹਿਲੇ ਦਿਨ ਦਾ ਕਹਿਣਾ, ਜਦੋਂ ਹਜੇ ਆਹ ਧਰਨਾ ਸ਼ੁਰੂ ਨਹੀਂ ਹੋਇਆ ਸੀ, ਵੀ ਭਾਈ ਮੈਨੂੰ ਦੱਸ ਦਿਓ ਮੈਂ ਕਿਤੇ ਆਵਾਂ, ਤੁਸੀਂ ਆਉਣਾ ਤੁਸੀਂ ਆ ਜਾਓ, ਕਿਸੇ ਨੂੰ ਭੇਜਣਾ ਕਿਸੇ ਨੂੰ ਭੇਜ ਦਿਓ।
ਆਪਾਂ ਕਿਉਂ ਕਿਉਂ ਕਿਸੇ ਤੋਂ, ਹਰਿਆਣੇ ਪੁਲਿਸ ਤੋਂ ਜਾਂ ਹੋਰ ਕਿਸ ਤੋਂ ਅਸੀਂ ਕਿਉਂ ਡਾਂਗਾਂ ਖਾਈਏ ਪੰਜਾਬੀ? ਅਸੀਂ ਕਿਉਂ ਅੱਥਰੂ ਗੈਸ ਦੇ ਗੋਲੇ ਖਾਈਏ ਉਹਨਾਂ ਤੋਂ ਭਾਈ ਪੰਜਾਬੀ? ਤੇ ਸਾਡੀ ਧਰਤੀ 'ਚ ਇਹ ਤਾਂ ਮਰੇ ਹੋਏ ਨੇ ਆਮ ਆਦਮੀ ਵਾਲੇ ਸੀਐਮ ਤੇ ਸਰਕਾਰ। Punjab ਦੀ ਧਰਤੀ 'ਚ ਉਹਨਾਂ ਨੇ ਲਾਏ ਹੋਈਆਂ। ਅੱਜ ਤੱਕ ਸ਼ੁਭਕਰਨ ਮਰਿਆ, ਸ਼ਹੀਦ ਹੋਇਆ, ਅੱਜ ਤੱਕ ਐਫ ਆਈ ਆਰ ਨਹੀਂ ਦਰਜ ਹੋਈ ਇਹਨਾਂ ਤੋਂ ਕਿਤੇ। ਕਿਉਂ ਨਾ ਕੀਤੀ? ਉੱਥੇ ਦੇ ਐਸ ਐਸ ਪੀ, ਡੀ ਸੀ ਤੇ ਕਿਉਂ ਨਾ ਕੀਤੀ? ਜੇ ਹਿੰਮਤ ਆ, ਆ ਜਿਹੜਾ ਨਾਂ ਲੈਂਦੇ ਹੋ, ਕਿਹਦਾ ਨਾਂ ਲੈਂਦੇ ਸੀ ਤੁਸੀਂ? ਆ ਪਿੱਛੇ ਕਹਿੰਦਾ ਵੀ ਪ੍ਰੈਸ ਕਾਨਫਰੰਸ ਕਰ ਰਿਹਾ ਕੋਈ ਅਮਨ ਅਰੋੜੇ ਨੂੰ ਪੁੱਛੋ, ਤੇਰੀ ਸਰਕਾਰ ਤੋਂ ਅਮਨ ਸਾਹਿਬ ਮੇਰਾ ਵੱਡਾ ਭਰਾ ਏ। ਅਮਨ ਸਾਹਿਬ ਤੁਸੀਂ ਬੀੜਾ ਚੱਕੋ ਲੈ, ਅੱਜ ਪਾਰਟੀ ਦੇ ਪ੍ਰਧਾਨ ਹੋ, ਲੈ ਆਪਣੇ ਪ੍ਰਧਾਨ ਹੁੰਦੇ ਆ ਬਹਿ ਜਾਓ ਸੀਐਮ ਦੇ ਘਰ ਦੇ ਬਾਹਰ ਵੀ ਜਿਨ੍ਹਾਂ ਨੇ ਸ਼ੁਭਕਰਨ ਦੇ ਗੋਲੀ ਮਾਰੀ ਸੀ, ਜਿਨ੍ਹਾਂ ਨੇ ਅੱਥਰੂ ਗੈਸ ਸਿੱਟ ਕੇ ਸਾਡੇ ਨੌਜਵਾਨ ਬਜ਼ੁਰਗ ਜ਼ਖਮੀ ਕੀਤੇ ਸੀ ਹਰਿਆਣੇ ਵਾਲਿਆਂ ਨੇ, ਜਾਂ ਜਿਹੜੀ ਵੀ ਸੈਂਟਰ ਦੀ ਫੋਰਸ ਸੀ, ਕਰੋ ਐਫ ਆਈ ਆਰ ਦਰਜ ਉਹਨਾਂ ਤੇ। ਲੈ ਬਹਿ ਜਾ ਜਾ ਕੇ। ਜੇ
ਨਹੀਂ, ਉਹ ਹਰਿਆਣੇ 'ਚ ਹੋਈ ਹੈ ਜੀ, ਤੁਸੀਂ ਕਹਿੰਦੇ Punjab 'ਚ ਹੋਣੀ ਚਾਹੀਦੀ ਹੈ।
ਇਹਨਾਂ ਨੇ ਕੀਤੀ ਹੈ ਜ਼ੀਰੋ। ਇਹ ਇਹ ਕਿਉਂ ਨਹੀਂ ਕਰਦੇ?
ਉਹ ਹਰਿਆਣੇ ਨੂੰ ਦੇ ਦੀ
ਇਹ ਕਰਨ ਐਸਐਸਪੀ ਦੇ ਨਾਂ ਤੇ, ਉੱਥੇ ਦੇ ਡੀਆਈਜੀ ਡੀਸੀ ਦੇ ਨਾਂ ਤੇ ਜਾਂ ਐਸਡੀਐਮ ਜੀ ਨੇ ਆਰਡਰ ਦਿੱਤੇ ਆ ਗੋਲੀ ਚਲਾਉਣ ਦੇ। ਬਈ
ਜ਼ੀਰੋ ਨੰਬਰ ਕਰਕੇ ਜੀ ਹਰਿਆਣੇ ਨੂੰ ਦੇ ਦਿੱਤੀ, ਉਹ ਉੱਥੇ ਦਰਜ ਹੋਈ ਹੈ।
ਕੀ ਮਤਲਬ Zero number? ਤੁਹਾਡੇ ਕੋਲ ਕੈਮਰੇ ਨਹੀਂ ਗੇ? ਤੁਹਾਡੇ ਕੋਲ ਡਰੋਨ ਨਹੀਂ ਚੱਲਦੇ ਸੀਗੇ ਜਿਹੜੇ ਦਿਖਦੇ ਸੀਗੇ?
ਇੱਕ ਬਿੱਟੂ ਲਾਸਟ ਸਵਾਲ ਹੈ, ਬੰਦੀ ਸਿੰਘਾਂ ਦਾ ਮਾਮਲਾ ਬੜਾ ਲਟਕਦਾ ਜਾ ਰਿਹਾ, ਕੀ ਲੱਗਦਾ ਤੁਹਾਨੂੰ ਕਿ ਹੱਲ ਹੋਊਗਾ ਬੰਦੀ ਸਿੰਘਾਂ ਦਾ? ਜੇ ਭਾਈ ਰਾਜੂਆਣਾ ਦੀ ਗੱਲ ਕੀਤੀ ਜਾਵੇ, ਉਹ ਵੀ ਤੁਸੀਂ ਤਲਖੀ ਪਰ ਜਿਹੜਾ ਬਿਆਨ ਦਿੰਦੇ ਹੋ, ਕੀ ਲੱਗਦਾ ਕੀ
ਨਹੀਂ, ਹੁਣ ਮੈਨੂੰ ਨਹੀਂ ਹੁਣ ਮੈਨੂੰ ਨਹੀਂ ਲੱਗਦਾ ਹੱਲ ਹੋ, ਕਿਉਂਕਿ ਜਿਹੜੇ ਹੱਲ ਕਰਾਉਣ ਵਾਲੇ ਸੀਗੇ, ਜਿਹੜੇ ਵਕੀਲ ਕਰਦੇ ਸੀ, ਜਿਹੜੇ ਉਹਨਾਂ ਦੀਆਂ ਹਾਮੀਆਂ ਭਰਦੇ ਸੀ, ਜਿਹੜੇ ਉਹਨਾਂ ਨੂੰ ਅਵਾਰਡ ਦਿੰਦੇ ਸੀ, ਉਹਨਾਂ ਦਾ ਪਾਸਾ ਹੀ ਜਿਹੜਾ ਉਹਨਾਂ ਨੂੰ ਵੀ ਹੁਣ ਸਮਝ ਆ ਗਈ ਵੀ ਇਹ ਕੀ ਨੇ।
ਅੱਛਾ ਜੀ।
ਮੈਂ ਮੇਰੇ ਵੱਲੋਂ ਕੋਈ ਆਬਜੈਕਸ਼ਨ ਨਹੀਂ, ਪਰ
ਫਰਜ਼ ਕਰੋ ਰਾਜੋਆਣਾ ਦੀ ਰਿਹਾਈ ਦੀ ਗੱਲ ਚੱਲਦੀ ਆ ਜੀ, ਤੁਹਾਡਾ ਕੀ ਸਟੈਂਡ ਹੋਊਗਾ?
ਨਹੀਂ ਮੈਂ ਤਾਂ ਕਹਿ ਤਾ ਵੀ ਸਾਡਾ ਤਾਂ ਕੋਈ ਇਹ ਤੇ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕਰੋ।
ਸਰ, ਚੌੜੇ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀਗਾ ਕਿ ਉਹਨੂੰ ਸਨਮਾਨਿਤ ਕਰਨਾ ਚਾਹੀਦਾ, ਉਹਦੀ ਗੈਲਰੀ 'ਚ ਫੋਟੋ ਲੱਗਣੀ।
ਇਹ ਗੱਲ ਨਾ ਕਈ ਵਾਰ ਸਮਝ ਚ, ਕਿਉਂਕਿ ਹੁਣ ਮੈਂ ਆਪਣੀ ਸੋਚ ਨਾਲ ਗੱਲ ਕਹਿਣਾ, ਜਿਹਨੇ ਮੂਹਰੇ ਆ ਉਹਨੇ ਸਮਝਣਾ ਆਪਣੀ ਸੋਚ ਨਾਲ। ਮੈਂ ਇਹ ਕਿਹਾ ਸੀ ਵੀ ਜਦੋਂ ਜਦੋਂ ਬਗਾਨੇ ਦੇ ਘਰੇ ਅੱਗ ਲੱਗੀ ਹੋਵੇ ਨਾ, ਬਗਾਨੇ ਦੇ, ਤਾਂ ਉਹ ਲੋਹੜੀ ਲੱਗਦੀ ਆ, ਜਦੋਂ ਆਪਣੇ ਘਰੇ ਲੱਗੇ ਸੇਕ ਲੱਗਦਾ। ਮੈਂ ਇਹ ਕਹੀ ਸੀ ਵੀ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਨਾ, ਜਿਵੇਂ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਬਈ ਇਹ ਬੰਦੀ ਸਿੰਘ ਆ, ਇਹਨੂੰ ਇਹਦੀ ਫੋਟੋ ਦਰਬਾਰ ਸਾਹਿਬ ਦੇ ਉੱਥੇ ਮਿਊਜ਼ੀਅਮ 'ਚ ਲਾਓ, ਇਹਨੂੰ ਸਨਮਾਨ ਕਰੋ, ਇਹਦੀ ਭੈਣ ਨੂੰ ਇਲੈਕਸ਼ਨ ਲੜਾਓ, ਵੀ ਹੁਣ ਹੁਣ ਇਹ ਜਿਹੜਾ ਚੌਰਾ ਏ, ਚੌੜਾ ਏ, ਇਹ ਸਰਦਾਰ ਬੇਅੰਤ ਸਿੰਘ ਦੇ ਅਸੈਸੀਨੇਸ਼ਨ ਸੀ। ਇਹ ਸਭ ਤੋਂ ਵੱਡੀ ਬੜੈਲ ਜੇਲ੍ਹ ਟਨਲ ਜਿਹੜੀ ਤਾਰਾ, ਭਿਉਰਾ, ਹਵਾਰਾ, ਜਿਹਨੇ ਭਜਾਏ ਸੀ, ਇਹ ਉਹ ਸਕੀਮ ਬਣਾਉਣ ਵਾਲਾ ਇਹ ਚੌਰਾ ਸੀ। ਉਦੋਂ ਬਾਅਦ ਦੋ ਹਜ਼ਾਰ ਨੌ 'ਚ ਮੈਨੂੰ ਬਰੂਦ ਦੀ ਗੱਡੀ ਭਰ ਕੇ ਐਂਬੈਸਡਰ ਮੇਰੇ ਕੌਨਵਾਈ 'ਚ ਮਾਰਨ ਲਈ ਇਹ ਜੇਲ੍ਹ 'ਚ ਗਿਆ ਸੀ। ਮੈਂ ਇਹ ਕਹਿੰਦਾ ਸੀ ਵੀ ਅੱਜ ਜੋ ਸਾਡੀ ਉਮਰ ਸੀ ਅਠਾਰਾਂ ਉੱਨੀ ਸਾਲ ਮੇਰੀ ਉਮਰ ਸੀ, ਅੱਜ ਸੁਖਵੀਰ ਦੇ ਬੱਚਿਆਂ ਦੀ ਉਮਰ। ਅੱਜ ਮਜੀਠੀਆ ਸਾਹਿਬ ਤੁਹਾਡੇ ਦਰਦ ਹੋਇਆ ਨਾ, ਹਜੇ ਤਾਂ ਗੋਲੀ ਚੱਲੀ ਉਹ ਇੱਧਰ ਨੂੰ ਆ ਕਿੱਧਰੇ ਨੂੰ। ਸਾਡੇ ਤਾਂ ਸਤਾਰਾਂ ਬੰਦੇ, ਛੱਡ ਦੋ ਸਰਦਾਰ ਬੇਅੰਤ ਸਿੰਘ ਜੀ ਨੂੰ, ਛੱਡ ਦੋ ਸਰਦਾਰ ਬੇਅੰਤ ਸਿੰਘ ਨੂੰ, ਅਸੀਂ ਨਹੀਂ ਕਹਿੰਦੇ। ਜਿਹੜੇ ਨਾਲ ਸਤਾਰਾਂ ਬੰਦੇ ਸ਼ਹੀਦ ਹੋਏ, ਡਾਕਟਰ, ਉਹਦਾ ਕੀ ਕਸੂਰ ਸੀ ਉਹਦੇ ਬੱਚਿਆਂ ਦਾ? ਐਮ ਐਲ ਏ ਜਿਹਦਾ ਵਿਆਹ ਹੋਏ ਨੂੰ ਸਾਲ ਹੋਇਆ ਸੀ, ਡਰਾਈਵਰ ਦਰਸ਼ਨ ਸਿੰਘ ਜਿਹਦਾ ਇੱਕ ਮਹੀਨੇ ਦਾ ਬੱਚਾ ਸੀ, ਐਨ ਐਸ ਜੀ ਵਾਲੇ ਰਾਜਸਥਾਨ ਦੇ, ਸੀ ਆਰ ਪੀ ਵਾਲੇ ਬਿਹਾਰ ਦੇ, ਹਰਿਆਣਾ ਪੁਲਿਸ ਦੇ, ਉਹ ਸਤਾਰਾਂ ਬੰਦਿਆਂ ਦਾ ਜਿਹੜੇ ਚੀਥੜੇ ਉਡਾਏ ਨੇ ਰਾਜੋਆਣੇ ਹੋਣਾ ਨੇ, ਮੈਂ ਤਾਂ ਉਹਦਾ ਹਿਸਾਬ ਮੰਗਦਾ ਸੀ ਵੀ ਉਹਨਾਂ ਦੇ ਪਰਿਵਾਰਾਂ ਨੂੰ ਕੀ ਕਹੀਏ ਜਿਨ੍ਹਾਂ ਦੇ ਘਰ ਵਾਲਾ ਘਰ ਵਾਲੀ, ਸਤਾਰਾਂ ਮਤਲਬ ਪੰਜਾਹ ਪਰਿਵਾਰ ਤਬਾਹ ਹੋ ਗਏ Punjab ਪਰ, ਤੇ ਉਹਨਾਂ ਨੂੰ ਛੱਡਣ ਦੀ ਗੱਲ ਕਰਦੇ ਆ। ਮੈਂ ਇਹ ਕਹਿੰਦਾ ਸੀ ਵੀ ਇਹ ਸੱਪ ਨੇ, ਸੱਪਾਂ ਨੂੰ ਦੁੱਧ ਦਓਗੇ ਡੰਗ ਮਾਰਨਗੇ। ਉਹ ਡੰਗ ਹੁਣ ਸੁਖਬੀਰ ਬਾਦਲ ਦੇ ਮਾਰਿਆ। ਲਾਓ ਮਿਊਜ਼ੀਅਮ 'ਚ, ਮੈਂ ਕਿਹਾ ਫੋਟੋ ਹੁਣ ਨਹੀਂ ਨਾ ਲਾਉਣੀ, ਹੁਣ ਅਵਾਰਡ ਨਹੀਂ ਨਾ ਦੇਣਾ ਉਹਨੂੰ, ਹੁਣ ਕਹਿੰਦੇ I S I the agent. ਮੈਂ ਇਹੀ ਸਮਝਾਉਂਦਾ ਸੀ ਉਦਣ ਦਾ ਵੀ ਜਿਸ ਤਨ ਲਾਗੇ ਬਸ, ਹੁਣ ਉਹ ਤਨ ਤੇ ਲੱਗ ਗਈ। ਤੇ ਹੁਣ
ਇੱਕ ਤਾਂ ਉਹਨਾਂ ਨੇ ਕਿਹਾ ਜੀ ਨਰਾਇਣ ਚੌੜੇ ਨੂੰ ਸਿੱਖ ਪੰਚ ਉਹ ਕਰ ਦੇਣਾ ਚਾਹੀਦਾ, ਬੀਇੰਗ ਏ ਸਿੱਖ ਤੁਸੀਂ ਕੀ ਕਹਿੰਦੇ ਹੋ?
ਛੇਕ ਲੈਣਾ ਚਾਹੀਦਾ।
ਮੈਂ ਤਾਂ ਕਹਿੰਦਾ ਕੁਛ ਕਰਨ, ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਕ੍ਰਿਮੀਨਲ ਨਾਲ ਡੀਲ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਮੈਂ ਤਾਂ ਕਹਿੰਦਾ ਚੌੜੇ ਨੂੰ ਫਾਂਸੀ ਟੰਗੋ, ਪਰ ਜਿੱਦਣ ਦਸ ਸਾਲ ਬਾਅਦ ਇਹ ਵੀ ਬੰਦੀ ਸਿੱਖ ਹੋਊਗਾ, ਇਹਨੂੰ ਵੀ ਛੁਡਾਉਣ ਵਾਲੇ ਜਿਹੜੇ ਆ ਉਹ ਵੀ ਆਹ ਹੈ ਮੇਰੀ ਗੱਲ।
ਚੌੜੇ ਦਾ ਕਹਿ ਚੌੜੇ ਦੀ ਫੈਮਿਲੀ ਦਾ ਕਹਿਣਾ ਕਿ ਸਿਕਿਉਰਿਟੀ ਲੈਣ ਵਾਸਤੇ ਸੁਖਬੀਰ ਬਾਦਲ ਨੇ ਹਮਲਾ ਕਰਵਾਇਆ।
ਲੈ, ਉਹਦੇ ਕੋਲ ਕਮੀ ਆ ਸਿਕਿਉਰਿਟੀ ਦੀ? ਪੰਜ ਸੌ ਬੰਦਾ ਉਹਦੇ ਕੋਲ ਪਹਿਲਾਂ, ਉਹਨੇ ਕਿੱਥੋਂ ਹੋਰ ਕਿੱਥੋਂ ਰਸ਼ੀਆ ਤੋਂ ਲਿਆਉਣੀ ਆ ਫੌਜ?
ਚਲੋ
ਜਿਵੇਂ
ਅੱਜ
sir sir
ਬਸ ਹੁਣ ਬਾਬਿਆਂ ਤੋਂ ਤਾਂ ਰਹਿਣ ਦਿਓ,
ਅੱਛਾ, ਮੇਰੇ ਨਾਲ ਇੱਕ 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 ਚੀਜ਼ ਹੈ, ਜਿਹੜਾ ਸੁਖਬੀਰ ਬਾਦਲ ਨੇ, ਮੇਰੀ ਗੱਲ ਸੁਣੋ, ਸੁਖਬੀਰ ਬਾਦਲ ਨੂੰ ਹੁਣ ਉਹਨੇ ਐਡਮਿਟ ਕਰ ਲਿਆ ਵੀ ਮੈਂ ਸਾਰੀ ਮਾਫੀ ਮੰਗ ਲਈ ਹੈ ਵੀ ਅ, ਗੁਨਾਹਗਾਰ ਹਾਂ,
ਕਰ ਲੈਣ ਦਿਓ, ਕੋਈ ਨਹੀਂ।
ਗੁਨਾਹ ਕਬੂਲ ਕਰ ਲਿਆ।
ਕਬੂਲ ਕਰ ਲਿਆ। ਉਸ ਤੋਂ ਬਾਅਦ ਹੁਣ ਉਹ ਐਡਮਿਸਿਬਲ ਹੈਗਾ, ਕੇਸ ਚੱਲਣਾ ਉਸ ਤੇ?
ਦੇਖੋ ਦੇਖੋ
ਸਰ, ਕੋਰਟ ਦੇ ਵਿੱਚ ਵੀ ਕੇਸ ਹੈ।
ਜਿਹੜਾ ਅਕਾਲ ਤਖਤ ਸਾਹਿਬ ਹੈ ਉਦੋਂ ਉੱਤੇ ਤਾਂ ਕੁਛ ਨਹੀਂ ਗਾ ਨਾ। ਜਦੋਂ ਉਹਨਾਂ ਨੇ ਹੁਣ ਸਜ਼ਾ ਲਾਤੀ, ਉਹ ਸਜ਼ਾ ਆਪਣੀ ਭੁਗਤ ਰਹੇ ਨੇ। ਤੇ
ਨਹੀਂ, ਕਾਨੂੰਨੀ ਸਜ਼ਾ ਹੋਣੀ ਚਾਹੀਦੀ ਹੈ ਇਹਦੇ 'ਚ, ਕਿਉਂਕਿ ਉਹ ਐਡਮਿਟ ਕਰ ਗਏ ਸਰ।
ਨਹੀਂ, ਕਾਨੂੰਨ ਦੇ ਕੇਸ ਤਾਂ ਚੱਲਣੇ ਹੀ ਚੱਲਣੇ ਆ, ਉਹ ਤਾਂ ਚੱਲਣੇ ਹੀ ਨੇ, ਉਹ ਤਾਂ ਚੱਲ ਹੀ ਰਹੇ ਆ, ਉਹਨਾਂ ਦੇ ਵਕੀਲ ਲੜੀ ਜਾਣਗੇ। ਪਰ ਜਿੰਨੀ ਕੁ ਮੈਂ ਕੋਈ ਵਕੀਲ ਨਹੀਂਗਾ, ਮੈਂ ਕੋਈ, ਉਹ ਤਾਂ ਪੁਲਿਸ ਆ ਜਿਹੜੀ, ਉਹ ਵੀ ਜੇਲ੍ਹ 'ਚ ਕਟਾ ਕੇ ਮਨਾ ਕੇ ਲਿਆਉਂਦੀ ਆ, ਉਹ ਜਾ ਕੇ ਕੋਰਟ 'ਚ ਮੁੱਕਰ ਜਾਂਦਾ ਏ।
ਇਹ ਤਾਂ ਇਹ ਕਾਨੂੰਨ ਨੇ ਹੋਰ ਨੇ, ਇਹ ਧਾਰਮਿਕ ਤੇ ਸਿਆਸੀ ਇਹ ਗੱਲਾਂ ਹੋਰ।
ਬਿੱਟੂ ਜੀ, ਸੁਨੀਲ ਜਾਖੜ ਦਾ ਪਿੱਛੇ ਦਿਨ ਬਿਆਨ ਆਇਆ ਸੀ, ਕਹਿੰਦੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋ ਜੇ ਨਾ ਤਾਂ Punjab ਦੇ ਵਿੱਚ ਵਧੀਆ ਹੋ ਜਾਊਗਾ। ਕਹਿੰਦੇ ਵੀ ਤਾਂ ਤੁਸੀਂ ਸਹਿਮਤ ਹੋ ਵੀ ਅਕਾਲੀ ਦਾ ਗੱਠਜੋੜ ਹੋਣਾ ਚਾਹੀਦਾ?
ਜਦੋਂ ਜਦੋਂ ਉਹ ਗੱਲ ਕਹਿ ਰਹੇ ਸੀ, ਬਿਲਕੁਲ ਉਹ ਸੌ ਪਰਸੈਂਟ ਸਹੀ ਕਹਿ ਰਹੇ ਸੀ। ਤੇਰਾਂ ਚੋਂ ਅਸੀਂ ਦਸ ਤੋਂ ਗਿਆਰਾਂ ਸੀਟਾਂ ਜਿੱਤਦੇ।
ਤੇ ਹੁਣ ਹੋਣਾ ਚਾਹੀਦਾ।
ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਦਿੱਲੀ ਜਾਣਾ ਹਰ ਦਾ ਅਧਿਕਾਰ ਆ। ਦਿੱਲੀ ਦੇਸ਼ ਦੀ ਰਾਜਧਾਨੀ ਆ। ਜਿੰਨੀ ਮੇਰੀ ਆ ਉਨੀ ਉਹ ਇਹਨਾਂ ਦੀ ਆ, ਕਿਸਾਨਾਂ ਦੀ ਨਹੀਂ। ਕਿਸਾਨ ਤਾਂ ਸਾਰੇ ਹੀ ਨੇ, ਜਿਹੜੇ ਜਥੇਬੰਦੀਆਂ ਉਹਨਾਂ ਦੀ ਵੀ ਆ। ਹੁਣ ਜਿੱਥੇ ਤੱਕ ਆ ਗਈ ਗੱਲ ਜਾਣ ਦੀ ਨਾ ਜਾਣ ਦੀ, ਉਹ ਵੀ ਇਹ ਆ, ਹਰਿਆਣਾ ਪੁਲਿਸ ਉਹਨਾਂ ਤੇ ਫੁੱਲਾਂ ਦੀ ਵਰਖਾ ਵੀ ਕਰ ਰਹੀ ਆ, ਉਹਨਾਂ ਤੇ ਕਦੇ ਉਹ ਸਪਰੇਅ ਵੀ ਮਾਰ ਰਹੀ ਆ, ਕਦੇ ਉਹ ਅਥਰੂ ਗੈਸ ਵੀ। ਇਹ ਜਿਹੜਾ ਕੰਮ ਚੱਲਿਆ ਨਾ, ਇਹ ਤਾਂ ਇੱਕ ਅੜਾ ਫਸੀ ਵਾਲੀ ਗੱਲ ਹੋਈ ਹੋਈ ਆ, ਉਹ ਸੜਕ ਜੀ ਆ ਜਿਹੜੀ। ਹੁਣ ਜਦੋਂ ਲੀਡਰਸ਼ਿਪ ਨੇ ਰਾਹੁਲ ਗਾਂਧੀ ਨੂੰ ਮਿਲਣ ਜਾਣਾ ਸੀ, ਉਹ ਵੀ ਪਾਰਲੀਮੈਂਟ 'ਚ, ਡੱਲੇਵਾਲ ਸਾਹਿਬ ਵੀ ਗਏ, ਉਹਦੇ ਵਿੱਚ ਪੰਧੇਰ ਸਾਹਿਬ ਵੀ ਗਏ, ਕੁਝ ਹੋਰ ਵੀ ਲੀਡਰ ਸੀ, ਜਾ ਕੇ ਚਲੇ ਚਲੇ ਗਏ ਆਰਾਮ ਨਾਲ। ਸੜਕਾਂ ਹੀ ਸੜਕਾਂ ਏ, ਚੁੱਪ ਕਰਕੇ ਗੱਡੀ 'ਚ ਬੈਠੋ। ਆਪਾਂ ਜ਼ਰੂਰ ਮਤਲਬ ਇਹ ਟਕਰਾ ਕਰਕੇ ਜਾਣਾ ਹੈ ਵੀ ਅਸੀਂ।
ਜਾਣੀ ਕਿ ਬਿੱਟੂ ਜੀ, ਤੁਸੀਂ ਕਹਿਣ ਦਾ ਰਸਤੇ ਦਾ ਕਹਿਣ ਦਾ ਮੀਨਿੰਗ ਹੈ ਵੀ ਹੋਰ ਰਸਤੇ ਜਾ ਸਕਦੇ ਹਾਂ, ਜ਼ਰੂਰੀ ਨਹੀਂ ਵੀ ਇੱਥੇ ਹੀ ਲੰਘਣਾ ਆਪਾਂ।
ਇਹ ਤਾਂ ਰੰਦ ਰਾਹ ਹੁਣ ਬੰਦ ਹੀ ਪਿਆ ਏ, ਇਹ ਤਾਂ ਆਪਾਂ ਵੀ ਨਹੀਂ ਜਾ ਸਕਦੇ। ਉਹ ਉਹ ਰਾਹ ਤੋਂ ਤਾਂ ਤੁਸੀਂ ਵੀ ਨਹੀਂ, ਤਾਂ ਮੈਂ ਵੀ ਨਹੀਂ ਜਾ ਸਕਦਾ, ਨਾ Punjab ਜਾ ਸਕਦਾ। ਸਮਾਂ ਤੇ ਉਹਦੇ ਕਰਕੇ ਸਾਰਿਆਂ ਨੂੰ ਦੋ ਦੋ ਢਾਈ ਢਾਈ ਘੰਟੇ ਕਿੱਧਰੋਂ ਘੁੰਮਣਾ ਪੈਂਦਾ। ਗੱਡੀਆਂ 'ਚ ਬੈਠੋ, ਤੁਰ ਕੇ ਨੈਰੋ ਟ੍ਰੇਨ 'ਚ ਬੈਠੋ, ਜਹਾਜ਼ 'ਚ ਬੈਠੋ, ਚਲੇ ਜਾਓ ਦਿੱਲੀ, ਜਿਹੜਾ ਮਰਜ਼ੀ, ਕਿਵੇਂ ਰੋਕ ਲੂਗਾ ਕੋਈ?
ਟ੍ਰੇਨ 'ਚ ਗਏ ਨੇ, ਉੱਥੇ ਗ੍ਰਿਫਤਾਰ ਕੀਤਾ
ਨੌ ਬੰਦਿਆਂ ਨੂੰ ਗ੍ਰਿਫਤਾਰ ਕੀਤੇ ਗਿਆ ਜੀ ਪਾਣੀਪਤ ਤੇ।
ਕਿੱਦਣ?
ਪਹਿਲਾਂ ਗਏ ਸੀ।
ਪਹਿਲਾਂ
ਨਹੀਂ, ਪਹਿਲਾਂ ਦੀ ਗੱਲ ਚਲੋ।
ਪਹਿਲਾਂ
ਸਰ, ਤੁਸੀਂ ਤੁਸੀਂ ਆਪਣੇ ਵੱਲੋਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕਿਸਾਨ
ਹੁਣ ਨਹੀਂ ਕੀਤਾ
ਤੁਸੀਂ ਤੁਸੀਂ ਸੱਦਾ ਦੇ ਰਹੇ ਹੋ ਕਿਸਾਨ ਜਥੇਬੰਦੀਆਂ
ਜਥੇਬੰਦੀਆਂ
ਮੈਂ ਤਾਂ-
ਮੀਟਿੰਗ ਲਈ?
ਪੁੱਛ ਲੈਣ ਤੋਂ ਬਿੱਟੂ ਜੀ, ਅਮਨ ਅਰੋੜਾ ਜੀ ਦਾ ਇੱਕ ਬਿਆਨ ਆਇਆ, ਕਹਿੰਦੇ ਬਿੱਟੂ ਜੀ ਦਾ ਤਿੰਨ ਸੌ ਅੱਠ ਡਿਗਰੀ ਦੇ ਜਿਹੜਾ ਹੈਗਾ ਬਿਆਨ ਦਿੰਦੇ ਨੇ, ਉਹਦੇ ਬਾਰੇ ਕੀ ਕਹਿਣਾ? ਅਮਨ ਅਰੋੜਾ ਜੀ ਹੁਣੀ ਬੋਲ ਰਹੇ ਨੇ।
ਮੈਂ ਮੈਂ ਅਮਨ ਜੀ ਸਾਡੇ ਨਾਲ ਹੀ ਰਹੇ ਨੇ।
ਕੀ ਕਹਿੰਦੇ ਹੋ ਵੀਰ ਜੀ, ਤੁਸੀਂ ਸੱਦਾ ਦਿੰਦੇ ਹੋ ਕਿਸਾਨਾਂ ਨੂੰ ਗੱਲਬਾਤ ਦਾ?
ਮੈਂ ਤਾਂ ਹੱਥ, ਮੇਰੀ ਇੱਕ ਗੱਲ ਸੁਣੋ, ਨਾ ਕਿਸੇ ਭਗਵੰਤ ਮਾਨ ਜੀ ਨੂੰ, ਨਾ ਕਿਸੇ ਅਮਨ ਅਰੋੜਾ ਜੀ ਨੂੰ, ਨਾ ਕਿਸੇ ਆਮ ਆਦਮੀ ਨੂੰ, ਨਾ ਕਿਸੇ ਕਾਂਗਰਸੀ ਨੂੰ, ਨਾ ਕਿਸੇ ਅਕਾਲੀ ਨੂੰ, ਇਹੀ ਪਾਰਟੀਆਂ ਏ। ਤੁਸੀਂ ਮੈਨੂੰ ਦੱਸ ਦਿਓ, ਇਹ ਕਿਸਾਨਾਂ ਦੀ ਲੜਾਈ ਜਿਹੜੀ ਘੋਲ ਜਿਹਨੂੰ ਕਹਿੰਦੇ ਆ ਹੱਕ, ਕਿਹੜਾ ਇੱਕ ਲੀਡਰ ਮੈਨੂੰ ਗਿਣਾ ਦਿਓ, ਇੱਕ ਲੀਡਰ। ਮੈਂ ਸ਼ਰਤ ਲਾ ਕੇ ਕਹਿਣਾ ਤੁਹਾਡੇ ਮੂਹਰੇ ਵੀ ਕੋਈ ਮੇਰੇ ਮੂਹਰੇ ਆ ਜਾਏ, ਤੁਹਾਡੇ ਮੀਡੀਆ ਦੇ ਮੂਹਰੇ ਆ ਜਾਏ ਕੋਈ ਐਮਐਲਏ ਕਿਸੇ ਪਾਰਟੀ ਦਾ, ਕਿਸੇ ਪਾਰਟੀ ਦਾ ਮੈਂਬਰ ਪਾਰਲੀਮੈਂਟ, ਜਿਹੜਾ ਕਿਸਾਨਾਂ ਦੇ ਲਈ, ਆਪਣੇ ਲਈ, ਕਿਉਂਕਿ ਆਪਣੇ ਆਪ ਸਵਾ ਸਾਲ ਕੋਈ ਫੁੱਟਪਾਥ ਤੇ ਜੰਤਰ ਮੰਤਰ ਕੋਈ ਬੈਠਾ ਹੋਵੇ, ਉਹ ਮੈਂ ਤੇ ਔਜਲਾ ਹੀ ਸੀ।
ਚਲੋ ਉਧਰ ਮੈਂ ਹੀ ਸੀ ਇਕੱਲਾ ਜਿਹੜਾ ਸਵਾ ਸਾਲ ਉੱਥੋਂ, ਤੁਹਾਨੂੰ ਪਤਾ ਮੈਂ ਉਦੋਂ ਮਰਨੋਂ ਵੀ ਬਚਿਆ, ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ। ਉਦੋਂ ਤਾਂ ਮੈਂ ਬੀਜੇਪੀ 'ਚ ਨਹੀਂ ਸੀ ਤੇ ਮੈਂ ਰੋਜ਼ ਚੈਨਲ ਬੀਜੇਪੀ ਵਾਲੇ ਨੂੰ ਕਰਦਾ ਸੀ ਵੀ ਆ ਜਾਓ, ਤੁਹਾਡੇ ਮੀਡੀਆ ਵਾਲੇ ਆ ਸਾਰੇ ਦੇਖ ਲਓ, ਰਾਤ ਨੂੰ ਮੂਹਰੇ ਲਾ ਕੇ ਕੈਮਰੇ ਰੱਖੇ ਹੋਏ ਸੀ ਵੀ ਰਾਤ ਨੂੰ ਕਿਤੇ ਇਹ ਉਰੇ ਨਾ ਹੋਣ। ਅਸੀਂ ਸਵਾ ਸਾਲ ਮੀਂਹ, ਹਨੇਰੀ, ਠੰਡ, ਨਵਾਂ ਸਾਲ, ਗੁਰਪੁਰਬ ਉੱਥੇ ਪਏ। ਤੇ ਮੇਰੇ ਤੋਂ ਵੱਧ ਜੇ ਸਿਆਸੀ ਗੱਲ ਮੈਂ ਕਰ ਰਿਹਾ, ਬਾਕੀ ਨਹੀਂ, ਕਿਹਨੂੰ ਦਰਦ ਹੋਊਗਾ ਜਿਹੜਾ ਸਵਾ ਸਾਲ ਆਪ ਫੁੱਟਪਾਥ ਤੇ ਉੱਥੇ ਬਾਥਰੂਮਾਂ ਦੇ ਮੂਹਰੇ ਜੰਤਰ ਮੰਤਰ ਪਿਆ ਰਿਹਾ। ਮੈਂ ਤਾਂ ਪਹਿਲੇ ਦਿਨ ਹੱਥ ਜੋੜ ਕੇ, ਤੇ ਅੱਜ ਵੀ ਉਹੀ ਗੱਲ ਆ ਵੀ ਭਾਈ ਮੈਂ ਬੋਲਦੇ ਹੋਏ ਇਲੈਕਸ਼ਨਾਂ 'ਚ ਵੀ ਇਹੀ ਕਹਿੰਦਾ ਸੀ, ਚਲੋ ਉਹ ਜੋ ਹੋਇਆ ਹੋਇਆ, ਮੈਂ ਬਣ ਕੇ ਵੀ ਇਹ ਕਹਿਣਾ ਤੁਸੀਂ ਜ਼ਿੰਮੇਵਾਰੀ ਲਾਓ ਤਾਂ ਸਹੀ, ਮੇਰੀ ਜ਼ਿੰਮੇਵਾਰੀ ਤੁਸੀਂ ਲਾ ਕੇ ਤਾਂ ਦੇਖੋ, ਕਦੇ ਇੱਕ ਵਾਰ ਆਪਾਂ ਮਿਲ ਕੇ ਤਾਂ ਦੇਖੀਏ ਕਿਤੇ ਕਿਤੇ। ਮਤਲਬ ਆਦਮੀ ਕੋਈ ਕਹਿ ਹੀ ਦਿੰਦਾ, ਸੱਦ ਹੀ ਲੈਂਦਾ ਵੀ ਆ ਜਾਓ। ਮੈਂ ਮੈਂ ਇਹ ਥੋੜੀ ਕਹਿੰਦਾ ਉਹ ਆਉਣ, ਮੈਨੂੰ ਕਹਿਣ ਵੀ ਕਿਹੜਾ ਇੱਕ ਕਾਉ ਹੱਥ ਸੁਨੇਹਾ ਭੇਜਣ। ਪਰ ਉਹ ਉਹ ਵੀ ਇਹ ਗੱਲ ਨਹੀਂ ਵੀ ਉਹ ਕਈ ਫਿਰ ਇਹ ਵੀ ਕਹਿਣ ਕਹਿਣ ਜੀ ਤੁਹਾਨੂੰ ਕਿਹੜੀਆਂ ਗੱਲਾਂ ਨਹੀਂ ਪਤੀਆਂ ਵੀ ਤੁਹਾਨੂੰ ਮਿਲ ਕੇ ਹੀ ਅਸੀਂ ਦੱਸਾਂਗੇ ਸਾਰੇ, ਤੁਹਾਨੂੰ ਪਤਾ ਹੀ ਹੈ ਗੱਲਾਂ ਕੀ ਨੇ ਡਿਮਾਂਡਸ। ਪਰ ਇੱਕ ਵਾਰ ਮਿਲ ਬੈਠ ਕੇ ਸੌ ਹੱਲ ਨਿਕਲੇ ਆਉਂਦਾ।
ਬਿੱਟੂ, ਤੁਸੀਂ ਸੱਦਾ ਦੇ ਦਿਓ ਉਹਨਾਂ ਨੂੰ, ਆਪਣੇ ਲੈਟਰ ਹੈਡ ਤੇ ਬੁਲਾਓ ਵੀ ਅਸੀਂ ਮੀਟਿੰਗ ਕਰਨਾ ਚਾਹੁੰਦੇ
ਸਾਡੇ
ਹਾਂ ਹਾਂ ਮਸਲਾ ਹੱਲ ਹੋ
ਇੱਕ ਮਿੰਟ ਯਾਰ, ਤੁਸੀਂ ਸੱਦਾ ਦਿਓ, ਤੁਸੀਂ ਸੱਦਾ ਦਿਓ।
ਮੈਂ ਹੱਥ ਜੋੜ ਕੇ ਉਹ ਕਿਸੇ ਨੂੰ ਵੀ ਭੇਜਣ, ਮੈਂ ਲੀਡਰਸ਼ਿਪ ਦੀ ਗੱਲ ਨਹੀਂ ਕਰਦਾ, ਉਹ ਆਪਣੇ ਜਨਰਲ ਸੈਕਟਰੀ, ਆਪਣਾ ਸੈਕਟਰੀ, ਆਪਣਾ ਕੋਈ ਵੀ ਜਿੱਥੇ ਕਹਿਣਗੇ ਮੈਂ ਉੱਥੇ ਆਊਂ। ਆਪਾਂ ਤਾਂ ਆਪਾਂ ਆਪਾਂ ਕਿਵੇਂ ਪਾਕਿਸਤਾਨ ਦੀ ਗੱਲ ਕਰਨੀ ਹੈ ਕਿਤੇ, ਆਪਣੇ ਆਪਣੇ ਲੋਕਾਂ ਦੀ ਗੱਲ ਕਰਨੀ ਆ। ਤੇ ਅੱਜ ਤੱਕ ਕਿਹੜੇ ਮਸਲੇ ਆ ਜਿਹੜੇ ਗੱਲਬਾਤ ਹੱਲ ਨਹੀਂ ਹੋਏ ਜੀ? ਦੱਸੋ ਇਹੋ ਜਿਹੇ ਕਿਹੜੇ ਮਸਲੇ ਆ ਜਿਹੜੇ ਹੱਲ ਨਹੀਂ ਹੋਏ ਵੀ ਇਹ ਨਹੀਂ ਹੱਲ ਹੋਊਗਾ?
ਨਹੀਂ, ਉਹ ਸੱਦਾ ਨਹੀਂ ਦਿੰਦੇ, ਤੁਹਾਡੇ ਵੱਲੋਂ ਸੱਦਾ ਹੈਗਾ ਉਹਨਾਂ ਨੂੰ?
ਨਹੀਂ, ਪਹਿਲ ਤੁਸੀਂ ਕਰ ਲਓ।
ਮੈਂ ਹੱਥ ਜੋੜ ਕੇ ਮੈਂ ਤੁਹਾਡੇ ਮੂਹਰੇ ਕਹਿਣਾ ਵੀ ਮੈਂ ਕਿਤੇ ਵੀ ਮੈਨੂੰ ਕਹਿਣ।
ਤੁਸੀਂ ਪਹਿਲ ਕਰਕੇ ਕੋਈ ਲੈਟਰ ਹੈਡ ਤੇ ਸੱਦਾ ਦੇ ਦਿਓ। ਕੋਈ date time ਰੱਖ
ਨਹੀਂ, ਗੱਲ ਤਾਂ
ਨਹੀਂ ਨਹੀਂ, ਉਹ ਗੱਲ ਉੱਥੇ ਹੀ ਆ ਰਹੀ ਹੈ, ਤੁਸੀਂ ਆਪਣੇ ਵੱਲੋਂ ਸੱਦਾ ਦਿਓਗੇ?
ਮੈਂ ਆਪਣੇ ਵੱਲੋਂ ਹੀ।
ਹਾਂਜੀ, ਤੁਸੀਂ ਆਪਣੇ
ਇੰਨੀ ਤਰੀਕ ਨੂੰ ਫਲਾਣੀ ਜਗ੍ਹਾ ਮੀਟਿੰਗ ਮੇਰੇ ਨਾਲ।
ਉਹ ਮੈਂ ਤਾਂ ਨਹੀਂ ਕਹਿੰਦਾ, ਉਹਨਾਂ ਨੇ ਕਹਿਣਾ ਵੀ ਤੁਸੀਂ ਕਹੋ ਵੀ ਤੁਸੀਂ ਆ ਜਾਓ, ਉਹ ਕਹਿਣਗੇ ਅਸੀਂ ਕਿਉਂ ਆਈਏ, ਤੁਸੀਂ ਆਓ। ਮੈਂ ਤਾਂ ਤਾਂ ਹੀ ਕਹਿਣਾ ਵੀ ਮੈਂ ਆਉਣਾ। ਨਹੀਂ ਨਹੀਂ ਨਹੀਂ, ਮੈਂ ਤਾਂ ਮੈਂ ਮੈਂ ਕਹਿਣਾ ਉਹਨਾਂ ਨੇ ਨਹੀਂ, ਜੇ ਉਹ ਨਹੀਂ ਆਉਣਾ, ਮੈਂ ਕਿਹਾ ਮੈਂ ਆਉਣਾ, ਮੈਨੂੰ ਦੱਸ ਦਿਓ ਕਿੱਥੇ।
ਤੁਸੀਂ ਉਹਨਾਂ ਨੂੰ ਕਹਿ ਦਿਓ ਮੀਡੀਆ ਰਾਹੀਂ ਉਹਨਾਂ ਨੂੰ।
ਮੈਂ
ਉਹ ਬਿਮਾਰ ਹੈ।
ਠੀਕ ਹੈ, ਕਿਸਾਨ ਉਹਨਾਂ ਦਾ ਪਤਾ ਲੈਣ।
ਅਸੀਂ ਅਸੀਂ ਅਲਾਊਡ ਨਹੀਂ ਗੇ, ਅਲਾਊਡ ਨਹੀਂ ਗੇ ਜਾਣਾ, ਕਿਉਂਕਿ ਸਿਆਸੀ ਪਾਰਟੀਆਂ ਦੇ ਕੋਈ ਵੀ ਲੀਡਰ, ਮੈਂ ਨੇੜੇ ਵੀ ਚਲਾ ਗਿਆ ਸੀ ਇੱਕ ਦਿਨ, ਗੁਰੂ ਤੇਗ ਬਹਾਦਰ ਜੀ ਦਾ ਮੈਮੋਰੀਅਲ ਆ, ਉੱਥੇ ਪ੍ਰੋਗਰਾਮ ਰੱਖਿਆ ਸੀ
ਕਰਸੀ ਕਾਲ
ਪ੍ਰਸ਼ਾਂਤ ਭੂਸ਼ਣ ਨੇ, ਯੋਗਿੰਦਰ ਯਾਦਵ ਨੇ, ਮੇਧਾ ਪਾਟੇਕਰ ਨੇ ਮੈਨੂੰ, ਸ਼੍ਰੀਮਤੀ ਪ੍ਰਿਯੰਕਾ ਗਾਂਧੀ ਨੇ ਕਹਿੰਦੇ ਵੀ ਤੁਸੀਂ ਇੱਕ ਸਾਲ ਹੋ ਗਿਆ ਧਰਨੇ ਤੇ ਬੈਠੇ ਹੋ, ਤੁਸੀਂ ਕਾਂਗਰਸ ਵੱਲੋਂ ਜਾਓ। ਮੈਂ ਉੱਥੇ ਚਲਾ ਗਿਆ ਵਿਦਆਊਟ ਗਨਮੈਨ ਸਿਕਿਉਰਿਟੀ, ਇਕੱਲਾ। ਮੈਂ ਕਿਹਾ ਕਿਸਾਨਾਂ ਦੇ ਤੁਸੀਂ ਕੰਮ ਭੇਜ। ਉਹ ਸੀਗਾ ਪੰਜ ਸੌ ਮੀਟਰ ਜਾਂ ਕਿਲੋਮੀਟਰ ਜਿੱਥੇ ਰਾਜੇਵਾਲ ਹੁਣੀ ਬੈਠੇ ਸੀ, ਪੰਜ ਸੌ ਬੰਦਾ। ਆ ਪੁਰਾਣੀ ਵੀਡੀਓ ਕੱਢ ਲਓਗੇ, ਕਿਤੋਂ ਵੀ ਨਿਕਲ ਆਊਗੀ, ਕੱਢ ਲਿਓ ਵੀ ਬਿੱਟੂ ਦੇ। ਮੈਨੂੰ ਪੰਜ ਸੌ ਬੰਦਾ, ਮੈਂ ਨਿਹੱਤਾ, ਪੰਜ ਸੌ ਬੰਦੇ ਨੇ ਮੈਨੂੰ ਮਾਰਨ ਪੈ ਗਿਆ। ਉਹਦਾ ਰੱਬ ਨੇ, ਮੈਂ ਤਾਂ ਕਿਹਾ ਲੋਈ ਲੈ ਕੇ ਬਹਿ ਗਿਆ ਵੀ ਭਾਈ ਮਾਰ ਦੋ। ਕਿਵੇਂ ਹੋਇਆ ਕਿਵੇਂ, ਉਹ ਤਾਂ ਰੱਬ ਦੀ।
ਠੀਕ ਹੈ।
ਮੈਂ ਤਾਂ ਤਾਂ ਨਹੀਂ, ਉਹ ਵੀ ਨਹੀਂ, ਉਹ ਵੀ ਮੈਂ ਕਹਿੰਦਾ ਸੀ, ਮੈਂ ਉਹ ਉਹ ਵੀ ਕਿਹਾ ਵੀ ਕਿਸਾਨ ਨਹੀਂ ਸੀ, ਖਾਲਿਸਤਾਨੀ ਸੀ, ਉਹ ਅਲੱਗ ਸੀ।
ਤਾਂ ਨਹੀਂ ਜਾਣਾ ਚਾਹੁੰਦੇ।
ਮੈਂ ਕਿਸੇ ਤੇ ਐਫ ਆਈ ਆਰ ਵੀ ਦਰਜ ਨਹੀਂ ਕਰਾਈ, ਉਹ ਤਾਂ ਵੀਡੀਓ ਸਾਰਿਆਂ ਦੇ ਮੂਹਰੇ ਆ। ਮੈਨੂੰ ਕੋਈ ਮਾਰਨ ਆ ਗਿਆ, ਕੋਈ ਇੱਕ ਕਿਸੇ ਦੇ ਡੰਡਾ ਹੀ ਮਾਰਦੇ, ਕੋਈ ਛੱਡਦਾ ਪਰਚਾ ਕਰਾਉਣੋਂ? ਮੈਂ ਕਿਸੇ ਤੇ ਐਫ ਆਈ ਆਰ ਦਰਜ ਨਹੀਂ ਕਰਾਈ ਵੀ ਮੇਰੇ ਨੇ, ਮੇਰੇ ਕਿਸਾਨ ਨੇ। ਜੇ ਇੱਥੇ ਤਿੰਨ ਸੌ ਸੱਤ 'ਚ ਜਾਂਚ ਬੰਨੇਗੇ ਕਿੰਨੇ ਲੋਕ, ਮੁੜ ਕੇ ਕੌਣ? ਮੈਂ ਅੱਜ ਵੀ ਇਹੀ ਕਹਿਣਾ ਵੀ ਮੈਂ ਤਾਂ ਬੋਲ ਦਿੰਨਾ, ਮੇਰੀ ਇੱਕ ਆਦਤ ਆ, ਮੈਂ ਜੋ ਮਨ ਚ ਆ ਮੇਰੇ ਮੈਂ ਕਹਿ ਦਿੰਨਾ ਗੱਲ, ਮੈਂ ਕਦੇ ਕਦੇ ਵੀ ਲਕੋਈ ਨਹੀਂ। ਮੈਂ ਕਿ ਮੇਰੇ ਜਿੰਨਾ ਕੌਣ ਖੁਸ਼ਕਿਸਮਤ ਹੋਊਗਾ ਜੇ ਮੈਂ ਅੱਜ ਮੰਤਰੀ ਬਣਿਆ Punjab ਵੱਲੋਂ, ਤੇ ਮੈਨੂੰ ਬਣਾਇਆ ਵੀ ਕੀ ਕਾਹਦੇ ਲਈ ਆ? ਜੇ ਮੇਰੇ ਬੰਦੇ ਮੇਰੇ ਨਾਲ ਹੀ ਗੱਲ ਨਹੀਂ ਕਰਨਗੇ ਜਾਂ ਮੈਂ ਉਹਨਾਂ ਨਾਲ ਨਹੀਂ ਕਰੂੰਗਾ, ਮੇਰਾ ਮੰਤਰੀ ਬਣਨ ਦਾ ਫਾਇਦਾ ਵੀ ਕੀ ਹੈ ਜੀ? ਹੁਣ ਗੱਲ ਤਾਂ ਇਹ ਆ ਵੀ ਉਹ ਮੈਨੂੰ ਇਹ ਇਸ ਗੱਲ ਜੋਗਾ ਸਮਝਦੇ ਆ ਜਾਂ ਨਹੀਂ ਸਮਝਦੇ ਤਾਂ ਉਹਨਾਂ ਤੇ ਆ। ਮੈਂ ਤਾਂ ਕਹਿ ਹੀ ਸਕਦਾ, ਮੈਂ ਪਹਿਲੇ ਦਿਨ ਦਾ ਕਹਿਣਾ, ਜਦੋਂ ਹਜੇ ਆਹ ਧਰਨਾ ਸ਼ੁਰੂ ਨਹੀਂ ਹੋਇਆ ਸੀ, ਵੀ ਭਾਈ ਮੈਨੂੰ ਦੱਸ ਦਿਓ ਮੈਂ ਕਿਤੇ ਆਵਾਂ, ਤੁਸੀਂ ਆਉਣਾ ਤੁਸੀਂ ਆ ਜਾਓ, ਕਿਸੇ ਨੂੰ ਭੇਜਣਾ ਕਿਸੇ ਨੂੰ ਭੇਜ ਦਿਓ। ਆਪਾਂ ਕਿਉਂ ਕਿਉਂ ਕਿਸੇ ਤੋਂ, ਹਰਿਆਣੇ ਪੁਲਿਸ ਤੋਂ ਜਾਂ ਹੋਰ ਕਿਸ ਤੋਂ ਅਸੀਂ ਕਿਉਂ ਡਾਂਗਾ ਖਾਈਏ ਪੰਜਾਬੀ? ਅਸੀਂ ਕਿਉਂ ਅਥਰੂ ਗੈਸ ਦੇ ਗੋਲੇ ਖਾਈਏ ਉਹਨਾਂ ਤੋਂ ਭਾਈ ਪੰਜਾਬੀ? ਤੇ ਸਾਡੀ ਧਰਤੀ 'ਚ ਇਹ ਤਾਂ ਮਰੇ ਹੋਏ ਨੇ ਆਮ ਆਦਮੀ ਵਾਲੇ ਸੀਐਮ ਤੇ ਸਰਕਾਰ। Punjab ਦੀ ਧਰਤੀ 'ਚ ਉਹਨਾਂ ਨੇ ਲਾਏ ਹੋਈਆਂ। ਅੱਜ ਤੱਕ ਸ਼ੁਭਕਰਨ ਮਰਿਆ, ਸ਼ਹੀਦ ਹੋਇਆ, ਅੱਜ ਤੱਕ ਐਫ ਆਈ ਆਰ ਨਹੀਂ ਦਰਜ ਹੋਈ ਇਹਨਾਂ ਤੋਂ ਕਿਤੇ। ਕਿਉਂ ਨਾ ਕੀਤੀ? ਉੱਥੇ ਦੇ ਐਸ ਐਸ ਪੀ, ਡੀ ਸੀ ਤੇ ਕਿਉਂ ਨਾ ਕੀਤੀ? ਜੇ ਹਿੰਮਤ ਆ, ਆ ਜਿਹੜਾ ਨਾਂ ਲੈਂਦੇ ਹੋ, ਕਿਹਦਾ ਨਾਂ ਲੈਂਦੇ ਸੀ ਤੁਸੀਂ? ਆ ਪਿੱਛੇ ਕਹਿੰਦਾ ਵੀ ਪ੍ਰੈਸ ਕਾਨਫਰੰਸ ਕਰ ਰਿਹਾ ਕੋਈ ਅਮਨ ਅਰੋੜੇ ਨੂੰ ਪੁੱਛੋ, ਤੇਰੀ ਸਰਕਾਰ ਤੋਂ ਅਮਨ ਸਾਹਿਬ ਮੇਰਾ ਵੱਡਾ ਭਰਾ ਏ।
ਅਮਨ ਅਰੋੜਾ।
ਅਮਨ ਸਾਹਿਬ ਤੁਸੀਂ ਬੀੜਾ ਚੱਕੋ ਲੈ, ਅੱਜ ਪਾਰਟੀ ਦੇ ਪ੍ਰਧਾਨ ਹੋ, ਲੈ ਆਪਣੇ ਪ੍ਰਧਾਨ ਹੁੰਦੇ ਆ ਬਹਿ ਜਾਓ ਸੀਐਮ ਦੇ ਘਰ ਦੇ ਬਾਹਰ ਵੀ ਜਿਨ੍ਹਾਂ ਨੇ ਸ਼ੁਭਕਰਨ ਦੇ ਗੋਲੀ ਮਾਰੀ ਸੀ, ਜਿਨ੍ਹਾਂ ਨੇ ਅਥਰੂ ਗੈਸ ਸਿੱਟ ਕੇ ਸਾਡੇ ਨੌਜਵਾਨ ਬਜ਼ੁਰਗ ਜ਼ਖਮੀ ਕੀਤੇ ਸੀ, ਹਰਿਆਣੇ ਵਾਲਿਆਂ ਨੇ ਜਾਂ ਜਿਹੜੀ ਵੀ ਸੈਂਟਰ ਦੀ ਫੋਰਸ ਸੀ, ਕਰੋ ਐਫ ਆਈ ਆਰ ਦਰਜ ਉਹਨਾਂ ਤੇ। ਲੈ ਬਹਿ ਜਾ ਜਾ ਕੇ। ਜੇ
ਨਹੀਂ, ਉਹ ਹਰਿਆਣੇ 'ਚ ਹੋਈ ਹੈ ਜੀ, ਤੁਸੀਂ ਕਹਿੰਦੇ Punjab 'ਚ ਹੋਣੀ ਚਾਹੀਦੀ ਹੈ।
ਇਹਨਾਂ ਨੇ ਕੀਤੀ ਹੈ ਜ਼ੀਰੋ। ਇਹ ਇਹ ਕਿਉਂ ਨਹੀਂ ਕਰਦੇ? ਇਹ ਕਰਨ ਐਸਐਸਪੀ ਦੇ ਨਾਂ ਤੇ, ਉੱਥੇ ਦੇ ਡੀਆਈਜੀ ਡੀਸੀ ਦੇ ਨਾਂ ਤੇ ਜਾਂ ਐਸਡੀਐਮ ਜੀ ਨੇ ਆਰਡਰ ਦਿੱਤੇ ਆ ਗੋਲੀ ਚਲਾਉਣ ਦੇ।
ਜ਼ੀਰੋ ਨੰਬਰ ਕਰਕੇ ਜੀ ਹਰਿਆਣੇ ਨੂੰ ਦੇ ਦਿੱਤੀ।
ਕੀ ਮਤਲਬ ਜ਼ੀਰੋ ਨੰਬਰ? ਤੁਹਾਡੇ ਕੋਲ ਕੈਮਰੇ ਨਹੀਂਗੇ? ਤੁਹਾਡੇ ਕੋਲ ਡਰੋਨ ਨਹੀਂ ਚੱਲਦੇ ਸੀਗੇ ਜਿਹੜੇ ਦਿਖਦੇ ਸੀਗੇ?
ਇੱਕ ਬਿੱਟੂ ਲਾਸਟ ਸਵਾਲ ਹੈ, ਬੰਦੀ ਸਿੰਘਾਂ ਦਾ ਮਾਮਲਾ ਬੜਾ ਲਟਕਦਾ ਜਾ ਰਿਹਾ, ਕੀ ਲੱਗਦਾ ਤੁਹਾਨੂੰ ਕਿ ਹੱਲ ਹੋਊਗਾ ਬੰਦੀ ਸਿੰਘਾਂ ਦਾ? ਭਾਈ ਰਾਜੂਆਣਾ ਦੀ ਗੱਲ ਕੀਤੀ ਜਾਵੇ, ਉਹ ਤੁਸੀਂ ਤਲਖੀ ਪਰ ਜਿਹੜਾ ਬਿਆਨ ਕੀ ਲੱਗਦਾ?
ਹੁਣ ਮੈਨੂੰ ਨਹੀਂ, ਹੁਣ ਮੈਨੂੰ ਨਹੀਂ ਲੱਗਦਾ ਹੱਲ ਹੋਊ।
ਅੱਛਾ ਜੀ।
ਕਿਉਂਕਿ ਜਿਹੜੇ ਹੱਲ ਕਰਾਉਣ ਵਾਲੇ ਸੀਗੇ, ਜਿਹੜੇ ਵਕੀਲ ਕਰਦੇ ਸੀ, ਜਿਹੜੇ ਉਹਨਾਂ ਦੀਆਂ ਹਾਂਬੀਆਂ ਭਰਦੇ ਸੀ, ਜਿਹੜੇ ਉਹਨਾਂ ਨੂੰ ਅਵਾਰਡ ਦਿੰਦੇ ਸੀ, ਉਹਨਾਂ ਦਾ ਪਾਸਾ ਹੀ ਜਿਹੜਾ ਉਹਨਾਂ ਨੂੰ ਵੀ ਹੁਣ ਸਮਝ ਆ ਗਈ ਵੀ ਇਹ ਕੀ ਨੇ। ਮੈਂ ਮੇਰੇ ਵੱਲੋਂ ਕੋਈ ਆਬਜੈਕਸ਼ਨ ਨਹੀਂ।
ਅੱਜ ਕੱਲ੍ਹ ਰਾਜੋਆਣਾ ਦੀ ਰਿਹਾਈ ਦੀ ਗੱਲ ਚੱਲਦੀ ਹੈ ਜੀ, ਤੁਹਾਡਾ ਕੀ ਸਟੈਂਡ ਹੋਊਗਾ?
ਨਹੀਂ, ਮੈਂ ਤਾਂ ਕਹਿ ਤਾ ਵੀ ਸਾਡਾ ਤਾਂ ਕੋਈ ਇਹ ਤੇ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕਰੋ।
ਸਰ, ਚੌੜੇ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀਗਾ ਕਿ ਉਹਨੂੰ ਸਨਮਾਨਿਤ ਕਰਨਾ ਚਾਹੀਦਾ, ਉਹਦੀ ਗੈਲਰੀ 'ਚ ਫੋਟੋ।
ਇਹ ਗੱਲ ਨਾ ਕਈ ਵਾਰ ਸਮਝ 'ਚ, ਕਿਉਂਕਿ ਹੁਣ ਮੈਂ ਆਪਣੀ ਸੋਚ ਨਾਲ ਗੱਲ ਕਹਿਣਾ, ਜਿਹਨੇ ਮੂਹਰੇ ਆ ਉਹਨੇ ਸਮਝਣਾ ਆਪਣੀ ਸੋਚ ਨਾਲ। ਮੈਂ ਇਹ ਕਿਹਾ ਸੀ ਵੀ ਜਦੋਂ ਜਦੋਂ ਬਗਾਨੇ ਦੇ ਘਰੇ ਅੱਗ ਲੱਗੀ ਹੋਵੇ ਨਾ, ਬਗਾਨੇ ਦੇ, ਤਾਂ ਉਹ ਲੋਹੜੀ ਲੱਗਦੀ ਆ, ਜਦੋਂ ਆਪਣੇ ਘਰੇ ਲੱਗੇ ਸੇਕ ਲੱਗਦਾ। ਮੈਂ ਇਹ ਕਹੀ ਸੀ ਵੀ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਨਾ, ਜਿਵੇਂ ਜਿਵੇਂ ਤੁਸੀਂ ਰਾਜੋਆਣੇ ਨੂੰ ਕਹਿੰਦੇ ਸੀ ਬਈ ਇਹ ਬੰਦੀ ਸਿੰਘ ਆ, ਇਹਨੂੰ ਇਹਦੀ ਫੋਟੋ ਦਰਬਾਰ ਸਾਹਿਬ ਦੇ ਉੱਥੇ ਮਿਊਜ਼ੀਅਮ ਚ ਲਾਓ, ਇਹਨੂੰ ਸਨਮਾਨ ਕਰੋ, ਇਹਦੀ ਭੈਣ ਨੂੰ ਇਲੈਕਸ਼ਨ ਲੜਾਓ, ਵੀ ਹੁਣ ਹੁਣ ਇਹ ਜਿਹੜਾ ਚੌਰਾ ਏ, ਚੌੜਾ ਏ, ਇਹ ਸਰਦਾਰ ਬੇਅੰਤ ਸਿੰਘ ਦੇ ਅਸੈਸੀਨੇਸ਼ਨ ਸੀ। ਇਹ ਸਭ ਤੋਂ ਵੱਡੀ ਬੜੈਲ ਜੇਲ੍ਹ ਟਨਲ ਜਿਹੜੀ ਤਾਰਾ, ਭਿਉਰਾ, ਹਵਾਰਾ ਜਿਹਨੇ ਭਜਾਏ ਸੀ, ਇਹ ਉਹ ਸਕੀਮ ਬਣਾਉਣ ਵਾਲਾ ਇਹ ਚੌਰਾ ਸੀ। ਉਦੋਂ ਬਾਅਦ ਦੋ ਹਜ਼ਾਰ ਨੌ 'ਚ ਮੈਨੂੰ ਬਰੂਦ ਦੀ ਗੱਡੀ ਭਰ ਕੇ ਐਂਬੈਸਡਰ ਮੇਰੇ ਕਨਵਾਈ 'ਚ ਮਾਰਨ ਲਈ ਇਹ ਜੇਲ੍ਹ 'ਚ ਗਿਆ ਸੀ। ਮੈਂ ਇਹ ਕਹਿੰਦਾ ਸੀ ਵੀ ਅੱਜ ਜੋ ਸਾਡੀ ਉਮਰ ਸੀ ਅਠਾਰਾਂ ਉੱਨੀ ਸਾਲ ਮੇਰੀ ਉਮਰ ਸੀ, ਅੱਜ ਸੁਖਵੀਰ ਦੇ ਬੱਚਿਆਂ ਦੀ ਉਮਰ, ਅੱਜ ਮਜੀਠੀਆ ਸਾਹਿਬ ਤੁਹਾਡੇ ਦਰਦ ਹੋਇਆ ਨਾ, ਹਜੇ ਤਾਂ ਗੋਲੀ ਚੱਲੀ ਉਹ ਇੱਧਰ ਨੂੰ ਆ ਕਿੱਧਰੇ ਨੂੰ। ਸਾਡੇ ਤਾਂ ਸਤਾਰਾਂ ਬੰਦੇ, ਛੱਡ ਦੋ ਸਰਦਾਰ ਬੇਅੰਤ ਸਿੰਘ ਜੀ ਨੂੰ, ਛੱਡ ਦੋ ਸਰਦਾਰ ਬੇਅੰਤ ਸਿੰਘ ਨੂੰ, ਅਸੀਂ ਨਹੀਂ ਕਹਿੰਦੇ, ਜਿਹੜੇ ਨਾਲ ਸਤਾਰਾਂ ਬੰਦੇ ਸ਼ਹੀਦ ਹੋਏ।